Punjabi Ekta ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੀਆਂ ਵੱਡੀਆਂ ਖਬਰਾਂ। ਅੱਜ ਸੀਐਮ Bhagwant Mann ਦੀ ਅਗਵਾਈ 'ਚ ਹੋਵੇਗੀ ਕੈਬਨਿਟ ਦੀ ਮੀਟਿੰਗ। ਹਸਪਤਾਲ ਤੋਂ ਹੀ ਕੈਬਨਿਟ ਦੀ ਮੀਟਿੰਗ 'ਚ ਜੁੜਨਗੇ ਸੀਐਮ ਮਾਨ। ਹਸਪਤਾਲ 'ਚ ਭਰਤੀ ਸੀਐਮ Bhagwant Mann ਦੀ ਸਿਹਤ ਨੂੰ ਲੈ ਕੇ ਆਇਆ ਵੱਡਾ ਅਪਡੇਟ, ਜਲਦ ਮਿਲੇਗੀ ਛੁੱਟੀ। ਪੰਜਾਬੀ ਸਿੰਗਰ ਮਨਕੀਰਤ ਔਲਖ ਨੇ ਨਿਭਾਇਆ ਆਪਣਾ ਵਾਅਦਾ, ਹੜ੍ਹ ਪੀੜਤਾਂ ਨੂੰ ਦਿੱਤੇ ਟਰੈਕਟਰ। ਕੱਲ੍ਹ ਨੂੰ ਪੀਐਮ ਮੋਦੀ ਪੰਜਾਬ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਕਰਨਗੇ ਦੌਰਾ, ਹੜ੍ਹਾਂ ਕਾਰਨ ਹੋਏ ਨੁਕਸਾਨ ਦਾ ਲੈਣਗੇ ਜਾਇਜ਼ਾ। ਪੂਰੇ ਪੰਜਾਬ ਦੇ ਸਕੂਲਾਂ 'ਚ ਛੁੱਟੀਆਂ ਨੂੰ ਲੈ ਕੇ ਆਈ ਨਵੀਂ ਅਪਡੇਟ, ਸਿੱਖਿਆ ਮੰਤਰੀ ਹਰਜੋਤ ਬੈਂਸ ਨੇ ਦਿੱਤੀ ਜਾਣਕਾਰੀ। ਪੰਜਾਬ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰਨ ਪਹੁੰਚੇ ਸੋਨੂੰ ਸੂਦ, ਕਿਹਾ ਮੈਂ ਹੜ੍ਹ ਪ੍ਰਭਾਵਿਤ ਪਰਿਵਾਰਾਂ ਦੀ ਹਰ ਤਰ੍ਹਾਂ ਨਾਲ ਮਦਦ ਕਰਨ ਦੀ ਕਰਾਂਗਾ ਕੋਸ਼ਿਸ਼। ਪੰਜਾਬ ਦੇ ਮੌਸਮ ਬਾਰੇ ਆਈ ਨਵੀਂ ਅਪਡੇਟ, ਇਹਨਾਂ ਜ਼ਿਲ੍ਹਿਆਂ 'ਚ ਪਵੇਗਾ ਮੀਂਹ। ਹੜ੍ਹਾਂ ਵਿਚਾਲੇ ਪੰਜਾਬ 'ਚ ਮਾਈਨਿੰਗ ਨੀਤੀ ਨੂੰ ਲੈ ਕੇ ਹੋਣ ਜਾ ਰਿਹਾ ਵੱਡਾ ਬਦਲਾਅ, ਕਿਸੇ ਵੀ ਵੇਲੇ ਹੋ ਸਕਦਾ ਹੈ ਐਲਾਨ। ਐਮਐਲਏ ਰਮਨ ਅਰੋੜਾ ਦੀ ਅਦਾਲਤ 'ਚ ਹੋਈ ਪੇਸ਼ੀ, ਮੁੜ ਤਿੰਨ ਦਿਨਾਂ ਦਾ ਮਿਲਿਆ ਪੁਲਿਸ ਰਿਮਾਂਡ। ਪੰਜਾਬ ਦੇ ਸੀਐਮ Bhagwant Mann ਆਪਣੀ ਤਬੀਅਤ ਖਰਾਬ ਹੋਣ ਕਾਰਨ ਮੋਹਾਲੀ ਦੇ ਫੋਰਟਿਸ ਹਸਪਤਾਲ ਵਿੱਚ ਦੋ ਦਿਨਾਂ ਤੋਂ ਭਰਤੀ ਹਨ। ਹੁਣ ਉਹਨਾਂ ਦੀ ਸਿਹਤ ਵਿੱਚ ਸੁਧਾਰ ਆ ਰਿਹਾ ਹੈ। ਹਸਪਤਾਲ ਪ੍ਰਬੰਧਨ ਵੱਲੋਂ ਜਾਰੀ ਬਿਆਨ ਵਿੱਚ ਇਸ ਦਾ ਜ਼ਿਕਰ ਕੀਤਾ ਗਿਆ ਹੈ। ਉਮੀਦ ਹੈ ਕਿ ਜਲਦੀ ਹੀ ਉਹਨਾਂ ਨੂੰ ਛੁੱਟੀ ਮਿਲ ਜਾਵੇਗੀ। ਦੱਸ ਦਈਏ ਕਿ ਪੰਜਾਬ ਵਿੱਚ ਆਏ ਹੜ੍ਹਾਂ ਤੋਂ ਬਾਅਦ ਸੀਐਮ Bhagwant Mann ਖੁਦ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰ ਰਹੇ ਸਨ। ਇਸ ਦੌਰਾਨ ਉਹਨਾਂ ਦੀ ਤਬੀਅਤ ਖਰਾਬ ਹੋ ਗਈ ਸੀ ਅਤੇ ਤਿੰਨ ਤਰੀਕ ਨੂੰ ਉਹ ਚੰਡੀਗੜ੍ਹ ਸਥਿਤ ਆਪਣੀ ਸਰਕਾਰੀ ਰਿਹਾਇਸ਼ ਵਿੱਚ ਵਾਪਸ ਆਏ। ਅਗਲੇ ਦਿਨ ਉਹਨਾਂ ਨੂੰ ਗੁਰਦਾਸਪੁਰ ਜਾਣਾ ਸੀ, ਪਰ ਤਬੀਅਤ ਖਰਾਬ ਹੋਣ ਕਾਰਨ ਉਹਨਾਂ ਦਾ ਕਾਰਜਕ੍ਰਮ ਰੱਦ ਕਰ ਦਿੱਤਾ ਗਿਆ ਅਤੇ ਪੰਜ ਤਰੀਕ ਨੂੰ ਉਹਨਾਂ ਦੀ ਤਬੀਅਤ ਹੋਰ ਗੰਭੀਰ ਹੋ ਗਈ, ਜਿਸ ਤੋਂ ਬਾਅਦ ਉਹਨਾਂ ਨੂੰ ਹਸਪਤਾਲ ਲਿਜਾਇਆ ਗਿਆ। ਹਸਪਤਾਲ ਪ੍ਰਬੰਧਨ ਦੇ ਮੁਤਾਬਿਕ ਧੜਕਣ ਹੌਲੀ ਹੋਣ ਅਤੇ ਕਮਜ਼ੋਰੀ ਦੀ ਸ਼ਿਕਾਇਤ ਕਾਰਨ ਉਹਨਾਂ ਨੂੰ ਭਰਤੀ ਕੀਤਾ ਗਿਆ ਹੈ। ਪੰਜਾਬੀ ਸਿੰਗਰ ਮਨਕੀਰਤ ਔਲਖ ਮੁੜ ਡੇਰਾ ਬਾਬਾ ਨਾਨਕ ਹਲਕੇ 'ਚ ਪਿੰਡ ਸ਼ਾਹਪੁਰ ਪਹੁੰਚੇ। ਇੱਥੇ ਉਹਨਾਂ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਅੱਜ ਅਸੀਂ ਇਸ ਇਲਾਕੇ ਦੇ ਹੜ੍ਹ ਪੀੜਤਾਂ ਦੀ ਮਦਦ ਲਈ ਦਸ ਟਰੈਕਟਰ ਗਲੋਬਲ ਸਿੱਖ ਸੰਸਥਾ ਨੂੰ ਦੇ ਕੇ ਚੱਲੇ ਹਾਂ ਅਤੇ ਹੋਰ ਸੰਸਥਾ ਜਾਂ ਕਿਸਾਨਾਂ ਨੂੰ ਲੋੜ ਅਨੁਸਾਰ ਹੋਰ ਟਰੈਕਟਰ ਦਿੱਤੇ ਜਾਣਗੇ। ਇਸ ਦੇ ਨਾਲ ਹੀ ਉਹਨਾਂ ਨੇ ਪੰਜਾਬ ਦੇ ਮੁੱਖ ਮੰਤਰੀ Bhagwant Mann ਨੂੰ ਵੀ ਅਪੀਲ ਕੀਤੀ ਹੈ ਕਿ ਛੋਟੇ ਕਿਸਾਨ ਜੋ ਇਸ ਵੇਲੇ ਹੜ੍ਹਾਂ ਦੀ ਮਾਰ ਝੱਲ ਰਹੇ ਹਨ, ਉਹਨਾਂ ਦਾ ਕਰਜ਼ਾ ਮੁਆਫ ਕੀਤਾ ਜਾਵੇ ਅਤੇ ਉਹਨਾਂ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਇਸ ਤੋਂ ਪਹਿਲਾਂ ਮਨਕੀਰਤ ਔਲਖ ਨੇ ਹੜ੍ਹ ਪੀੜਤਾਂ ਦੀ ਪੰਜ ਕਰੋੜ ਦੀ ਸੇਵਾ ਕਰਨ ਦਾ ਐਲਾਨ ਕੀਤਾ ਸੀ। ਮਨਕੀਰਤ ਔਲਖ ਦਾ ਕਹਿਣਾ ਸੀ ਕਿ ਉਹ ਉਸ ਹਰ ਘਰ ਜਾਣ ਦੀ ਕੋਸ਼ਿਸ਼ ਕਰ ਰਹੇ ਹਨ ਜਿੱਥੇ ਹੜ੍ਹਾਂ ਨੇ ਨੁਕਸਾਨ ਕੀਤਾ ਹੈ। ਪੰਜਾਬੀ ਕਿਸੇ ਵੀ ਨੁਕਸਾਨ ਦੀ ਪਰਵਾਹ ਨਹੀਂ ਕਰਦੇ ਅਤੇ ਮੈਂ ਅੱਜ ਦਾਅਵੇ ਨਾਲ ਕਹਿੰਦਾ ਹਾਂ ਕਿ ਇੱਕ ਮਹੀਨੇ 'ਚ ਪੰਜਾਬ ਦੀ ਜ਼ਿੰਦਗੀ ਮੁੜ ਲੀਹ 'ਤੇ ਆ ਜਾਵੇਗੀ ਅਤੇ ਪੰਜਾਬੀ ਸਾਰੇ ਨੁਕਸਾਨ ਭੁੱਲ ਕੇ ਮੁੜ ਤਕੜੇ ਹੋ ਜਾਣਗੇ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੌ ਸਤੰਬਰ ਯਾਨੀ ਕੱਲ੍ਹ ਨੂੰ ਹੜ੍ਹ ਪ੍ਰਭਾਵਿਤ ਪੰਜਾਬ ਦੇ ਇਲਾਕਿਆਂ ਦਾ ਦੌਰਾ ਕਰ ਸਕਦੇ ਹਨ। ਇਸ ਦੌਰਾਨ ਪ੍ਰਧਾਨ ਮੰਤਰੀ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਹਵਾਈ ਸਰਵੇਖਣ ਕਰ ਸਕਦੇ ਹਨ। ਜਾਣਕਾਰੀ ਮੁਤਾਬਿਕ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਉਪ ਰਾਸ਼ਟਰਪਤੀ ਚੋਣਾਂ ਵਿੱਚ ਵੋਟ ਪਾਉਣ ਤੋਂ ਬਾਅਦ ਨੌਂ ਸਤੰਬਰ ਨੂੰ ਉੱਤਰੀ ਭਾਰਤ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰਨਗੇ। ਸੂਤਰਾਂ ਤੋਂ ਮਿਲੀ ਜਾਣਕਾਰੀ ਮੁਤਾਬਿਕ ਪੀਐਮ ਮੋਦੀ ਅੰਮ੍ਰਿਤਸਰ ਅਤੇ ਫਿਰੋਜ਼ਪੁਰ ਦੇ ਆਲੇ ਦੁਆਲੇ ਦੇ ਇਲਾਕਿਆਂ ਦਾ ਹਵਾਈ ਦੌਰਾ ਕਰਨਗੇ ਅਤੇ ਸਰਹੱਦੀ ਇਲਾਕਿਆਂ ਦੇ ਹੋਏ ਨੁਕਸਾਨ ਦਾ ਜਾਇਜ਼ਾ ਲੈਣਗੇ, ਜਿੱਥੇ ਕੰਡਿਆਲੀ ਤਾਰ ਅਤੇ ਸਰਹੱਦੀ ਚੌਕੀਆਂ ਨੂੰ ਨੁਕਸਾਨ ਪਹੁੰਚਿਆ ਹੈ। ਇੱਥੇ ਦੱਸਣਯੋਗ ਹੈ ਕਿ ਝੋਨੇ ਅਤੇ ਗੰਨੇ ਸਮੇਤ ਖੜ੍ਹੀਆਂ ਫਸਲਾਂ ਨੂੰ ਵੀ ਹੜ੍ਹਾਂ ਕਾਰਨ ਨੁਕਸਾਨ ਪਹੁੰਚਿਆ ਹੈ। ਇਸ ਤੋਂ ਇਲਾਵਾ ਹੜ੍ਹਾਂ ਦੇ ਕਹਿਰ ਕਾਰਨ ਪਸ਼ੂਆਂ, ਟਿਊਬਵੈੱਲਾਂ, ਘਰਾਂ ਅਤੇ ਸੜਕਾਂ ਆਦਿ ਦਾ ਭਾਰੀ ਨੁਕਸਾਨ ਹੋਇਆ ਹੈ। ਪੰਜਾਬ ਦੇ ਸਾਰੇ ਸਕੂਲ ਅਤੇ ਕਾਲਜ ਅੱਜ ਤੋਂ ਆਮ ਵਾਂਗ ਖੁੱਲ੍ਹਣਗੇ। ਇਹ ਜਾਣਕਾਰੀ ਸਿੱਖਿਆ ਮੰਤਰੀ ਹਰਜੋਤ ਬੈਂਸ ਨੇ ਦਿੱਤੀ ਹੈ। ਸਿੱਖਿਆ ਮੰਤਰੀ ਹਰਜੋਤ ਬੈਂਸ ਨੇ ਕਿਹਾ ਕਿ ਸੂਬੇ ਦੇ ਸਾਰੇ ਸਰਕਾਰੀ, ਪ੍ਰਾਈਵੇਟ ਅਤੇ ਐਡਿਡ ਸਕੂਲ, ਕਾਲਜ ਅਤੇ ਯੂਨੀਵਰਸਿਟੀਆਂ ਆਮ ਦੀ ਤਰ੍ਹਾਂ ਖੁੱਲ੍ਹਣਗੀਆਂ। ਜੇਕਰ ਕੋਈ ਸਕੂਲ ਜਾਂ ਕਾਲਜ ਹੜ੍ਹਾਂ ਤੋਂ ਪ੍ਰਭਾਵਿਤ ਹੈ ਤਾਂ ਉਸ ਨੂੰ ਬੰਦ ਕਰਨ ਦਾ ਫੈਸਲਾ ਸਬੰਧਤ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਵੱਲੋਂ ਕੀਤਾ ਜਾਵੇਗਾ। ਉਹਨਾਂ ਨੇ ਕਿਹਾ ਕਿ ਪ੍ਰਾਈਵੇਟ ਸਕੂਲਾਂ ਦੇ ਪ੍ਰਬੰਧਕਾਂ ਲਈ ਇਹ ਯਕੀਨੀ ਬਣਾਉਣਾ ਲਾਜ਼ਮੀ ਹੋਵੇਗਾ ਕਿ ਸਕੂਲਾਂ ਦੀ ਇਮਾਰਤ ਅਤੇ ਕਲਾਸਰੂਮ ਬਿਲਕੁਲ ਸੁਰੱਖਿਅਤ ਹਨ, ਤਾਂ ਜੋ ਵਿਦਿਆਰਥੀਆਂ ਅਤੇ ਅਧਿਆਪਕਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਇਆ ਜਾ ਸਕੇ। ਅੱਠ ਸਤੰਬਰ ਯਾਨੀ ਅੱਜ ਸੂਬੇ ਦੇ ਸਾਰੇ ਸਰਕਾਰੀ ਸਕੂਲ ਖੁੱਲ੍ਹ ਜਾਣਗੇ। ਪੰਜਾਬ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰਨ ਲਈ ਫਿਲਮੀ ਅਦਾਕਾਰ ਸੋਨੂੰ ਸੂਦ ਅੰਮ੍ਰਿਤਸਰ ਵਿਖੇ ਪਹੁੰਚੇ। ਇਸ ਮੌਕੇ ਉਹਨਾਂ ਨੇ ਕਿਹਾ ਕਿ ਮੈਂ ਬਾਗਪੁਰ, ਸੁਲਤਾਨਪੁਰ ਲੋਧੀ, ਫਿਰੋਜ਼ਪੁਰ, ਫਾਜ਼ਿਲਕਾ, ਅਜਨਾਲਾ ਜਾ ਰਿਹਾ ਹਾਂ ਅਤੇ ਉੱਥੇ ਮੈਂ ਆਲੇ ਦੁਆਲੇ ਘੁੰਮ ਕੇ ਸਥਿਤੀ ਦਾ ਪਤਾ ਲਗਾਉਣ ਦੀ ਕੋਸ਼ਿਸ਼ ਕਰਾਂਗਾ। ਉਹਨਾਂ ਨੇ ਕਿਹਾ ਕਿ ਪੰਜਾਬ ਵਿੱਚ ਲਗਾਤਾਰ ਪੈ ਰਹੇ ਮੀਂਹ ਕਾਰਨ ਬਹੁਤ ਸਾਰੇ ਘਰ ਤਬਾਹ ਹੋ ਗਏ ਹਨ ਅਤੇ ਲੋਕਾਂ ਦੀ ਰੋਜ਼ੀ ਰੋਟੀ ਬਰਬਾਦ ਹੋ ਗਈ ਹੈ। ਇਸ ਲਈ ਮੈਂ ਹੜ੍ਹ ਪ੍ਰਭਾਵਿਤ ਪਰਿਵਾਰਾਂ ਦੀ ਹਰ ਤਰ੍ਹਾਂ ਨਾਲ ਮਦਦ ਕਰਨ ਦੀ ਕੋਸ਼ਿਸ਼ ਕਰਾਂਗਾ ਅਤੇ ਸਥਾਨਕ ਪ੍ਰਸ਼ਾਸਨ ਤੋਂ ਉਹਨਾਂ ਦੀਆਂ ਜ਼ਰੂਰਤਾਂ ਦੀ ਸੂਚੀ ਲਵਾਂਗਾ। ਸੋਨੂੰ ਸੂਦ ਨੇ ਕਿਹਾ ਕਿ ਇਹ ਇੱਕ ਹਫ਼ਤੇ ਜਾਂ ਦਸ ਦਿਨਾਂ ਦਾ ਕੰਮ ਨਹੀਂ ਹੈ, ਸਗੋਂ ਸਾਨੂੰ ਪੰਜਾਬ ਨੂੰ ਆਪਣੇ ਪੈਰਾਂ 'ਤੇ ਵਾਪਿਸ ਲਿਆਉਣ ਲਈ ਘੱਟੋ ਘੱਟ ਕੁਝ ਮਹੀਨੇ ਲੱਗਣਗੇ। ਮੈਨੂੰ ਲੱਗਦਾ ਹੈ ਕਿ ਪੰਜਾਬ ਦੀ ਮਦਦ ਕਰਨ ਲਈ ਹਰ ਕੋਈ ਅੱਗੇ ਆ ਰਿਹਾ ਹੈ, ਪਰ ਫਿਰ ਵੀ ਸਾਨੂੰ ਬਹੁਤ ਸਾਰੇ ਹੱਥਾਂ ਦੀ ਲੋੜ ਹੈ ਤਾਂ ਜੋ ਪੰਜਾਬ ਨੂੰ ਜਲਦੀ ਤੋਂ ਜਲਦੀ ਮੁੜ ਸੁਰਜੀਤ ਕੀਤਾ ਜਾ ਸਕੇ। ਉਹਨਾਂ ਨੇ ਕਿਹਾ ਕਿ ਜਿਨ੍ਹਾਂ ਦੇ ਹੜ੍ਹਾਂ ਕਾਰਨ ਘਰ ਤਬਾਹ ਹੋ ਗਏ ਹਨ, ਅਸੀਂ ਇਕੱਠੇ ਹੋ ਕੇ ਕੁਝ ਘਰ ਬਣਾਉਣ ਦੀ ਕੋਸ਼ਿਸ਼ ਕਰਾਂਗੇ। ਸੋਨੂੰ ਸੂਦ ਨੇ ਕਿਹਾ ਕਿ ਹੜ੍ਹਾਂ ਕਾਰਨ ਪੰਜਾਬ ਦੇ ਸਭ ਤੋਂ ਜ਼ਿਆਦਾ ਹੋਏ ਪ੍ਰਭਾਵਿਤ ਇਲਾਕਿਆਂ ਦਾ ਮੈਂ ਦੌਰਾ ਕਰਾਂਗਾ ਅਤੇ ਉੱਥੋਂ ਦੇ ਲੋਕਾਂ ਨਾਲ ਮੁਲਾਕਾਤ ਕਰਾਂਗਾ। ਪੰਜਾਬ ਦੇ ਮੌਸਮ ਸੰਬੰਧੀ ਤਾਜ਼ਾ ਅਪਡੇਟ ਸਾਹਮਣੇ ਆਈ ਹੈ। ਮੌਸਮ ਵਿਭਾਗ ਵੱਲੋਂ ਅੱਜ ਤੋਂ ਲੈ ਕੇ ਦਸ ਤਰੀਕ ਤੱਕ ਵੱਡੀ ਭਵਿੱਖਬਾਣੀ ਕੀਤੀ ਗਈ ਹੈ। ਮੌਸਮ ਵਿਭਾਗ ਵੱਲੋਂ ਸੂਬੇ ਭਰ ਵਿੱਚ ਬਾਰਿਸ਼ ਦਾ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ। ਤਾਜ਼ਾ ਜਾਣਕਾਰੀ ਮੁਤਾਬਿਕ ਅੱਜ ਪੰਜਾਬ ਦੇ ਕੁਝ ਜ਼ਿਲ੍ਹਿਆਂ ਵਿੱਚ ਬਾਰਿਸ਼ ਦੀ ਸੰਭਾਵਨਾ ਜਤਾਈ ਗਈ ਹੈ। ਇੱਥੇ ਦੱਸ ਦਈਏ ਕਿ ਮੌਸਮ ਵਿਭਾਗ ਨੇ ਲੋਕਾਂ ਨੂੰ ਸਲਾਹ ਦਿੱਤੀ ਹੈ ਕਿ ਮੀਂਹ ਕਾਰਨ ਕਈ ਥਾਵਾਂ 'ਤੇ ਟ੍ਰੈਫਿਕ ਪ੍ਰਭਾਵਿਤ ਹੋ ਸਕਦਾ ਹੈ ਤੇ ਨੀਵੇਂ ਇਲਾਕਿਆਂ 'ਚ ਪਾਣੀ ਇਕੱਠਾ ਹੋਣ ਦੀ ਸੰਭਾਵਨਾ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਪੰਜਾਬ ਦੌਰੇ 'ਤੇ ਸੁਨੀਲ ਜਾਖੜ ਦਾ ਵੱਡਾ ਬਿਆਨ ਸਾਹਮਣੇ ਆਇਆ ਹੈ। ਉਹਨਾਂ ਨੇ ਆਪਣੇ ਐਕਸ 'ਤੇ ਪੋਸਟ ਕਰਦਿਆਂ ਲਿਖਿਆ ਹੈ ਕਿ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਪੰਜਾਬ ਦੇ ਹੜ੍ਹਾਂ ਦੀ ਹਾਲਤ ਕਾਰਨ ਚਿੰਤਤ ਹਨ ਅਤੇ ਉਹ ਲਗਾਤਾਰ ਪੰਜਾਬ ਦੇ ਹੜ੍ਹਾਂ 'ਤੇ ਨਜ਼ਰ ਬਣਾਏ ਹੋਏ ਹਨ। ਉਹ ਸਥਾਨਕ ਹਾਲਾਤਾਂ ਦਾ ਜਾਇਜ਼ਾ ਲੈਣ ਲਈ ਨੌਂ ਸਤੰਬਰ ਨੂੰ ਪੰਜਾਬ ਆ ਰਹੇ ਹਨ, ਤਾਂ ਜੋ ਜ਼ਮੀਨੀ ਹਕੀਕਤਾਂ ਨੂੰ ਸਮਝ ਕੇ ਪੰਜਾਬ ਦੇ ਲੋਕਾਂ ਦੀ ਵੱਧ ਤੋਂ ਵੱਧ ਮਦਦ ਕੀਤੀ ਜਾ ਸਕੇ। ਜਦਕਿ ਇਸ ਤੋਂ ਪਹਿਲਾਂ ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਚੌਹਾਨ ਜੀ ਨੂੰ ਪੰਜਾਬ ਦਾ ਜਾਇਜ਼ਾ ਲੈਣ ਲਈ ਭੇਜਿਆ ਗਿਆ ਸੀ। ਕੇਂਦਰ ਸਰਕਾਰ ਦੀਆਂ ਦੋ ਟੀਮਾਂ ਜੋ ਪੰਜਾਬ ਵਿੱਚ ਆਏ ਹੜ੍ਹਾਂ ਕਾਰਨ ਹੋਏ ਨੁਕਸਾਨ ਦਾ ਜਾਇਜ਼ਾ ਲੈਣ ਲਈ ਆਈਆਂ ਸੀ, ਦੌਰੇ ਤੋਂ ਬਾਅਦ ਆਪਣੀ ਰਿਪੋਰਟ ਕੇਂਦਰ ਸਰਕਾਰ ਨੂੰ ਸੌਂਪਣ ਜਾ ਰਹੀਆਂ ਹਨ। ਭਾਰਤ ਸਰਕਾਰ ਪੰਜਾਬ ਦੇ ਲੋਕਾਂ ਨਾਲ ਡਟ ਕੇ ਖੜ੍ਹੀ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਪੰਜਾਬ ਦੌਰੇ 'ਤੇ ਸੁਨੀਲ ਜਾਖੜ ਦਾ ਵੱਡਾ ਬਿਆਨ ਸਾਹਮਣੇ ਆਇਆ ਹੈ। ਉਹਨਾਂ ਨੇ ਆਪਣੇ ਐਕਸ 'ਤੇ ਪੋਸਟ ਕਰਦਿਆਂ ਲਿਖਿਆ ਹੈ ਕਿ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਪੰਜਾਬ ਦੇ ਹੜ੍ਹਾਂ ਦੀ ਹਾਲਤ ਕਾਰਨ ਚਿੰਤਤ ਹਨ ਅਤੇ ਉਹ ਲਗਾਤਾਰ ਪੰਜਾਬ ਦੇ ਹੜ੍ਹਾਂ 'ਤੇ ਨਜ਼ਰ ਬਣਾਏ ਹੋਏ ਹਨ। ਉਹ ਸਥਾਨਕ ਹਾਲਾਤਾਂ ਦਾ ਜਾਇਜ਼ਾ ਲੈਣ ਲਈ ਨੌਂ ਸਤੰਬਰ ਨੂੰ ਪੰਜਾਬ ਆ ਰਹੇ ਹਨ, ਤਾਂ ਜੋ ਜ਼ਮੀਨੀ ਹਕੀਕਤਾਂ ਨੂੰ ਸਮਝ ਕੇ ਪੰਜਾਬ ਦੇ ਲੋਕਾਂ ਦੀ ਵੱਧ ਤੋਂ ਵੱਧ ਮਦਦ ਕੀਤੀ ਜਾ ਸਕੇ। ਜਦਕਿ ਇਸ ਤੋਂ ਪਹਿਲਾਂ ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਚੌਹਾਨ ਜੀ ਨੂੰ ਪੰਜਾਬ ਦਾ ਜਾਇਜ਼ਾ ਲੈਣ ਲਈ ਭੇਜਿਆ ਗਿਆ ਸੀ। ਕੇਂਦਰ ਸਰਕਾਰ ਦੀਆਂ ਦੋ ਟੀਮਾਂ ਜੋ ਪੰਜਾਬ ਵਿੱਚ ਆਏ ਹੜ੍ਹਾਂ ਕਾਰਨ ਹੋਏ ਨੁਕਸਾਨ ਦਾ ਜਾਇਜ਼ਾ ਲੈਣ ਲਈ ਆਈਆਂ ਸੀ, ਦੌਰੇ ਤੋਂ ਬਾਅਦ ਆਪਣੀ ਰਿਪੋਰਟ ਕੇਂਦਰ ਸਰਕਾਰ ਨੂੰ ਸੌਂਪਣ ਜਾ ਰਹੀਆਂ ਹਨ। ਭਾਰਤ ਸਰਕਾਰ ਪੰਜਾਬ ਦੇ ਲੋਕਾਂ ਨਾਲ ਡਟ ਕੇ ਖੜ੍ਹੀ ਹੈ। ਪੰਜਾਬ ਦੇ ਬਹੁਤ ਸਾਰੇ ਇਲਾਕੇ ਇਸ ਵੇਲੇ ਹੜ੍ਹਾਂ ਦੀ ਮਾਰ ਝੱਲ ਰਹੇ ਹਨ। ਇਸ ਦੌਰਾਨ ਜਿੱਥੇ ਕਈ ਕੀਮਤੀ ਜਾਨਾਂ ਜਾ ਚੁੱਕੀਆਂ ਹਨ, ਉੱਥੇ ਹੀ ਕਿਸਾਨਾਂ ਦੀ ਫਸਲ ਵੀ ਤਬਾਹ ਹੋ ਗਈ ਹੈ। ਹੁਣ ਪਾਣੀ ਲਹਿਣ ਤੋਂ ਬਾਅਦ ਕਿਸਾਨਾਂ ਲਈ ਸਭ ਤੋਂ ਵੱਡੀ ਸਮੱਸਿਆ ਖੇਤਾਂ ਵਿੱਚ ਭਰੀ ਰੇਤ ਹੋਵੇਗੀ। ਇਸ ਦੇ ਮੱਦੇਨਜ਼ਰ ਪੰਜਾਬ ਦੇ ਕਿਸਾਨਾਂ ਨੂੰ ਖੇਤਾਂ 'ਚ ਭਰੀ ਇਸ ਰੇਤ ਨੂੰ ਵੇਚਣ ਦੀ ਇਜਾਜ਼ਤ ਦਿੱਤੀ ਜਾ ਸਕਦੀ ਹੈ। ਇਸ ਲਈ ਮਾਨ ਸਰਕਾਰ ਵੱਲੋਂ ਮਾਈਨਿੰਗ ਨੀਤੀ 'ਚ ਬਦਲਾਅ ਕੀਤਾ ਜਾਵੇਗਾ। ਇਸ ਸੰਬੰਧੀ ਕੁਲਦੀਪ ਸਿੰਘ ਧਾਲੀਵਾਲ ਨੇ ਵੀ ਸੀਐਮ Bhagwant Mann ਨੂੰ ਅਪੀਲ ਕੀਤੀ ਹੈ। ਦਰਅਸਲ ਸੂਬੇ ਦੀ ਸੱਤਾ 'ਤੇ ਕਾਬਜ਼ ਆਮ ਆਦਮੀ ਪਾਰਟੀ ਵੱਲੋਂ ਸੋਸ਼ਲ ਮੀਡੀਆ 'ਤੇ ਵੀ ਇਸ ਦੀ ਜਾਣਕਾਰੀ ਸਾਂਝੀ ਕੀਤੀ ਗਈ ਹੈ। ਇਸ ਮੁਤਾਬਿਕ ਕਿਸਾਨਾਂ ਨੂੰ ਖੇਤ ਵਿੱਚੋਂ ਰੇਤ ਵੇਚਣ ਦੀ ਇਜਾਜ਼ਤ ਦਿੱਤੀ ਜਾਵੇਗੀ। ਪੋਸਟ 'ਚ ਕਿਹਾ ਗਿਆ ਹੈ ਕਿ ਮਾਨ ਸਰਕਾਰ ਹੜ੍ਹਾਂ ਦੀ ਮਾਰ ਹੇਠ ਆਏ ਕਿਸਾਨਾਂ ਦੀ ਮਦਦ ਲਈ ਮਾਈਨਿੰਗ ਨੀਤੀ 'ਚ ਬਦਲਾਅ ਜਲਦ ਕਰੇਗੀ। ਜਬਰਨ ਵਸੂਲੀ ਦੇ ਮਾਮਲੇ 'ਚ ਥਾਣਾ ਰਾਮਾ ਮੰਡੀ ਵਿਖੇ ਦਰਜ ਕੀਤੇ ਗਏ ਇੱਕ ਹੋਰ ਕੇਸ 'ਚ ਗ੍ਰਿਫਤਾਰ ਕੀਤੇ ਗਏ ਪੁਲਿਸ ਫੋਰਸ ਦੀ ਨਿਗਰਾਨੀ ਹੇਠ ਜੇਲ੍ਹ ਤੋਂ ਲਿਆਂਦੇ ਗਏ ਵਿਧਾਇਕ ਰਮਨ ਅਰੋੜਾ ਨੂੰ ਅਦਾਲਤ ਵਿੱਚ ਪੇਸ਼ ਕੀਤਾ ਗਿਆ, ਜਿੱਥੇ ਤਿੰਨ ਦਿਨਾਂ ਦਾ ਰਿਮਾਂਡ ਖਤਮ ਹੋਣ ਤੋਂ ਬਾਅਦ ਰਮਨ ਅਰੋੜਾ ਨੂੰ ਮਾਣਯੋਗ ਡਿਊਟੀ ਮੈਜਿਸਟ੍ਰੇਟ ਅਰਜੁਨ ਸੰਧੂ ਦੀ ਅਦਾਲਤ ਵਿੱਚ ਪੇਸ਼ ਕੀਤਾ ਗਿਆ, ਜਿੱਥੇ ਉਹਨਾਂ ਨੂੰ ਹੋਰ ਤਿੰਨ ਦਿਨਾਂ ਦਾ ਰਿਮਾਂਡ ਮਿਲਿਆ ਹੈ। ਪੁਲਿਸ ਵੱਲੋਂ ਉਹਨਾਂ ਦਾ ਦਸ ਦਿਨਾਂ ਦਾ ਰਿਮਾਂਡ ਮੰਗਿਆ ਗਿਆ ਸੀ। ਬਚਾਅ ਪੱਖ ਦੇ ਵਕੀਲ ਨਵੀਨ ਚੱਢਾ ਨੇ ਦੱਸਿਆ ਕਿ ਪੁਲਿਸ ਨੇ ਅਦਾਲਤ ਵਿੱਚ ਇੱਕ ਨਵਾਂ ਸ਼ਿਕਾਇਤਕਰਤਾ ਰਾਜਕੁਮਾਰ ਸਾਹਮਣੇ ਲਿਆਂਦਾ ਹੈ, ਜਿਸ ਨੇ ਦੱਸਿਆ ਕਿ ਉਹ ਲਾਟਰੀ ਦਾ ਕੰਮਕਾਜ ਕਰਦਾ ਹੈ ਅਤੇ ਵਿਧਾਇਕ ਨੂੰ ਉਹ ਵੀਹ ਹਜ਼ਾਰ ਰੁਪਏ ਲਾਟਰੀਆਂ ਦਾ ਕੰਮਕਾਜ ਕਰਨ ਲਈ ਇਹਨਾਂ ਨੂੰ ਦਿੰਦਾ ਸੀ, ਜਿਸ ਕਰਕੇ ਅਦਾਲਤ ਵੱਲੋਂ ਤਿੰਨ ਦਿਨਾਂ ਦਾ ਹੋਰ ਪੁਲਿਸ ਰਿਮਾਂਡ ਦਿੱਤੇ ਜਾਣ ਦਾ ਹੁਕਮ ਸੁਣਾਇਆ ਗਿਆ। ਪੰਜਾਬ ਇਸ ਸਮੇਂ ਹੜ੍ਹਾਂ ਦੀ ਮਾਰ ਝੱਲ ਰਿਹਾ ਹੈ ਅਤੇ ਪੰਜਾਬ ਦੇ ਹੜ੍ਹ ਪੀੜਤ ਲੋਕਾਂ ਦੀ ਵੱਖ-ਵੱਖ ਜਥੇਬੰਦੀਆਂ ਅਤੇ ਪੰਜਾਬ ਦੇ ਸਿੰਗਰਾਂ ਸਮੇਤ ਹੋਰ ਕਈ ਸੰਸਥਾਵਾਂ ਵੱਲੋਂ ਆਪਣੇ ਆਪਣੇ ਤੌਰ 'ਤੇ ਹਰ ਸੰਭਵ ਮਦਦ ਕੀਤੀ ਜਾ ਰਹੀ ਹੈ। ਇਸੇ ਵਿਚਾਲੇ ਹੁਣ ਦਿੱਲੀ ਦੇ ਕੈਬਨਿਟ ਮੰਤਰੀ ਮਨਜਿੰਦਰ ਸਿਰਸਾ ਨੇ ਪੰਜਾਬ ਦੇ ਹੜ੍ਹਾਂ ਤੋਂ ਪ੍ਰਭਾਵਿਤ ਪਰਿਵਾਰਾਂ ਲਈ ਵੱਡਾ ਐਲਾਨ ਕੀਤਾ ਹੈ। ਉਹਨਾਂ ਨੇ ਐਕਸ 'ਤੇ ਪੋਸਟ ਕਰਦਿਆਂ ਲਿਖਿਆ ਕਿ ਮੈਂ ਪੰਜਾਬ ਵਿੱਚ ਆਏ ਵਿਨਾਸ਼ਕਾਰੀ ਹੜ੍ਹਾਂ ਤੋਂ ਪ੍ਰਭਾਵਿਤ ਪਰਿਵਾਰਾਂ ਦੀ ਸਹਾਇਤਾ ਲਈ ਪੰਜਾਹ ਟਰੈਕਟਰ ਭੇਜ ਰਿਹਾ ਹਾਂ। ਸੇਵਾ ਦੀ ਸੱਚੀ ਭਾਵਨਾ ਦਿਖਾਉਣ ਲਈ ਭਰਾ ਮਨਕੀਰਤ ਔਲਖ ਦਾ ਵੀ ਦਿਲੋਂ ਧੰਨਵਾਦ। ਮੈਂ ਪੰਜਾਬ ਦੇ ਆਪਣੇ ਕਿਸਾਨਾਂ ਨੂੰ ਕਹਿਣਾ ਚਾਹੁੰਦਾ ਹਾਂ, ਤੁਸੀਂ ਕਦੇ ਵੀ ਇਕੱਲੇ ਨਹੀਂ ਹੋ। ਤੁਹਾਨੂੰ ਜਦੋਂ ਵੀ ਮਦਦ ਦੀ ਲੋੜ ਪਵੇ, ਅਸੀਂ ਦੁੱਖ ਅਤੇ ਸੰਘਰਸ਼ ਦੀ ਇਸ ਘੜੀ ਵਿੱਚ ਤੁਹਾਡੇ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਮਿਲਾਂਗੇ। ਪੰਜਾਬ ਨੇ ਸਾਨੂੰ ਪਾਲਿਆ ਹੈ, ਸਾਨੂੰ ਇੱਕ ਪਛਾਣ ਦਿੱਤੀ ਹੈ। ਅੱਜ ਇਹ ਸਾਡਾ ਫਰਜ਼ ਹੈ ਕਿ ਅਸੀਂ ਆਪਣੀ ਤਾਕਤ, ਆਪਣੇ ਸਰੋਤਾਂ ਅਤੇ ਸਭ ਤੋਂ ਵੱਧ ਆਪਣੇ ਦਿਲਾਂ ਨਾਲ।
ਮੈਂ ਮਾਨਯੋਗ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਇਹ ਅਪੀਲ ਕਰੂੰਗਾ ਆਪਣੇ ਹਲਕੇ ਵੱਲੋਂ, ਅਜਨਾਲੇ ਵੱਲੋਂ ਕਿ ਸਰ, ਸਾਡੇ ਹਲਕੇ 'ਚ ਬਹੁਤ ਸਾਰੀ ਜ਼ਮੀਨ ਦੇ ਵਿੱਚ ਰੇਤ ਆ ਗਈ ਆ, ਸਾਡੇ ਕਿਸਾਨਾਂ ਦੀ ਜ਼ਮੀਨ ਖਰਾਬ ਹੋ ਗਈ ਆ, ਸੈਂਕੜੇ ਏਕੜ ਜ਼ਮੀਨ ਜਿਹੜੀ ਆ ਦਰਿਆ ਬੁਰਦ ਵੀ ਹੋ ਗਈ ਆ, ਦਰਿਆ ਰੋੜ ਕੇ ਲੈ ਗਿਆ, ਪਰ ਬਾਕੀ ਥਾਵਾਂ ਦੇ ਉੱਤੇ ਸਰ ਰੇਤ ਜਿਹੜੀ ਆ ਚੜ੍ਹ ਗਈ ਆ। ਮੈਂ ਤੁਹਾਨੂੰ ਬੇਨਤੀ ਕਰੂੰਗਾ ਕਿ ਤੁਸੀਂ ਆਪਣੀ ਸਰਕਾਰ ਵੱਲੋਂ ਇੱਕ ਪਾਲਿਸੀ ਜਿਹੜੀ ਬਣਾਓ, ਜਿਸ ਦਾ ਖੇਤ ਉਸ ਦੀ ਰੇਤ। ਇਹ ਪਾਲਿਸੀ ਦਾ ਨਾਂ ਰੱਖੋ ਕਿ ਜਿਸ ਵੀ ਕਿਸਾਨ ਦਾ ਖੇਤ ਹੈ, ਰੇਤ ਵੀ ਉਹਦੀ ਹੈ, ਉਹਨੂੰ ਰੇਤ ਕੱਢਣ ਦਾ ਜਿਹੜਾ ਅਧਿਕਾਰ ਦਿਓ, ਉਹ ਆਪਣੀ ਰੇਤ ਕੱਢ ਕੇ ਵੇਚ ਲੇ, ਇਕੱਠੀ ਕਰ ਲੇ, ਜੋ ਮਰਜ਼ੀ ਕਰ ਲੇ, ਉਹਨੂੰ ਅਧਿਕਾਰ ਹੋਣਾ ਚਾਹੀਦਾ ਕਿਸਾਨ ਨੂੰ, ਹੋਰ ਕਿਸੇ ਨੂੰ ਅਧਿਕਾਰ ਨਹੀਂ ਹੋਣਾ ਚਾਹੀਦਾ। ਇਹ ਕਿਸਾਨਾਂ ਦੀ ਆਮ ਮੰਗ ਹੈ। ਮੇਰੇ ਆਮ ਕਿਸਾਨ ਕਹਿੰਦੇ ਆ ਕਿ ਰੇਤ ਦਾ ਕੀ ਬਣੂਗਾ ਜੀ, ਅਸੀਂ ਰੇਤ ਦਾ ਕੀ ਕਰਾਂਗੇ। ਸੋ ਮੈਂ ਮੁੱਖ ਮੰਤਰੀ ਸਾਹਿਬ ਨੂੰ, ਸਮੁੱਚੀ ਸਰਕਾਰ ਨੂੰ, ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ, ਪਰਮਾਤਮਾ ਉਹਨਾਂ ਦੀ ਸਿਹਤ ਠੀਕ ਠਾਕ ਕਰੇ, ਉਹਨਾਂ ਨੂੰ ਬੇਨਤੀ ਕਰੂੰਗਾ ਕਿ ਸਰ ਪੰਜਾਬ ਦੇ ਵਿੱਚ ਇਹ ਪਾਲਿਸੀ ਲੈ ਕੇ ਆਓ, ਤਾਂ ਹੀ ਇਹ ਚਾਰ ਚਾਰ ਫੁੱਟ ਰੇਤ ਜਿਹੜੀ ਹੈ ਕਿਸਾਨ ਆਪ ਵੇਚ ਲੂਗਾ, ਉਹਦਾ ਕੁਝ ਭਲਾ ਵੀ ਹੋ ਜਾਊਗਾ, ਉਹਦਾ ਜਿਹੜਾ ਝੋਨਾ ਬਰਬਾਦ ਹੋਇਆ ਉਹਦੇ 'ਚ ਵੀ ਉਹਦਾ ਭਲਾ ਹੋਊਗਾ ਵਿਚਾਰੇ ਦਾ, ਉਹ ਕੋਈ ਚਾਰ ਪੈਸੇ ਵੱਟ ਲੂਗਾ, ਆਪਣੇ ਘਰ ਚਾਰ ਪੈਸੇ ਲੈ ਆਊਗਾ ਔਰ ਅਗਲੀ ਕਣਕ ਬੀਜਣ ਲਈ ਜਿਹੜਾ ਉਹ ਉਹ ਰੈਡੀ ਹੋ ਜਾਊਗਾ, ਕਿਉਂਕਿ ਸਾਡੇ ਇਲਾਕੇ ਦੇ ਵਿੱਚ ਅਕਤੂਬਰ 'ਚ ਐਂਡ ਦੇ ਵਿੱਚ ਲੋਕ ਕਣਕਾਂ ਜਿਹੜੀਆਂ ਬੀਜ ਦਿੰਦੇ ਆ। ਸੋ ਮੈਂ ਤੁਹਾਨੂੰ ਬੇਨਤੀ ਕਰੂੰਗਾ ਸੀਐਮ ਸਾਹਿਬ ਨੂੰ ਕਿ ਮੁੱਖ ਮੰਤਰੀ ਸਾਹਿਬ, ਇਹ ਪਾਲਿਸੀ ਜਿਹੜੀ ਇਹਨੂੰ ਤੁਰੰਤ ਜਿਹੜਾ ਜਾਰੀ ਕੀਤਾ ਜਾਵੇ, ਜਿਸ ਦਾ ਖੇਤ ਉਸ ਦੀ ਰੇਤ, ਔਰ ਇਹ ਕੋਈ ਚੰਡੀਗੜ੍ਹ ਤੱਕ ਪਰਮਿਟ ਪਰਮਿਟ ਲੈਣ ਦੇ ਚੱਕਰਾਂ 'ਚ ਨਾ ਪਾਇਆ ਜਾਵੇ।
ਜੇ ਵੱਧ ਤੋਂ ਵੱਧ ਪਾਉਣਾ ਵੀ ਹੈ ਤੇ ਤਹਿਸੀਲਦਾਰ ਤੱਕ, ਤਹਿਸੀਲਦਾਰ ਨੂੰ ਅਧਿਕਾਰ ਦੇ ਦਿਓ ਕਿ ਜਿਹਦੀ ਜ਼ਮੀਨ ਹੈ ਉਹਨੂੰ ਰੇਤ ਪੁੱਟਣ ਦਾ ਅਖਤਿਆਰ ਦੇ ਦਿਓ। ਬਸ ਮੈਂ ਇਹ ਤੁਹਾਨੂੰ ਬੇਨਤੀ ਕਰਨੀ ਸੀਗੀ। ਮੇਰੀ ਬੇਨਤੀ ਜੇ ਪ੍ਰਵਾਨ ਕਰੋਗੇ ਤੇ ਅਜਨਾਲੇ ਦੇ ਹਜ਼ਾਰਾਂ ਕਿਸਾਨਾਂ ਦਾ ਜਿਹੜਾ ਫਾਇਦਾ ਹੋਊਗਾ, ਹਜ਼ਾਰਾਂ ਕਿਸਾਨ ਜਿਹੜੇ ਉਹ ਤੁਹਾਨੂੰ ਹਮੇਸ਼ਾ ਯਾਦ ਰੱਖਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਤੁਸੀਂ ਆਪਣੇ ਕੋਲੋਂ ਹੁਣ ਕੀ ਕਰ ਰਹੇ ਹੋ? ਡੀਜ਼ਲ ਕਿਵੇਂ ਵਰਤ ਰਹੇ ਹੋ? ਕਿਸ ਕਿਸ ਵਾਸਤੇ
ਡੀਜ਼ਲ ਆਪਦੇ ਕੋਲੋਂ ਹੀ ਜੇਬ ਚੋਂ ਜੀ, ਮਿੱਟੀ ਬੋਰੇ ਜਿੰਨਾ ਵੱਧ ਤੋਂ ਵੱਧ ਖੁੱਲੇ ਜਿਗਰਾਂ, ਅਸੀਂ ਤਾਂ ਤਿੰਨ ਵਾਰਾਂ ਮਰਨ ਵਾਲੇ ਬੰਦੇ ਆ ਜੀ।
ਮਿੱਟੀ ਪਾ ਰਹੇ ਹੋ? ਸੋ ਕਿੰਨਾ ਕੁ ਡੀਜ਼ਲ ਭੇਜਦਾ ਤੁਹਾਨੂੰ?
ਤੇ ਰਹਿੰਦੇ ਸਾਡੇ ਅੱਗੇ ਪਹੁੰਚੇ ਆ।
ਉੱਨੀ ਚ ਆ ਗਿਆ, ਤੇਈ ਚ ਆ ਗਿਆ। ਸੋ ਤਿੰਨ ਹਜ਼ਾਰ ਲੀਟਰ ਭੇਜਦਾ।
ਨਹੀਂ ਜੀ ਨਹੀਂ, ਥੋੜਾ ਦਸ ਹਜ਼ਾਰ ਲੀਟਰ ਲੈਣਾ ਅਸੀਂ ਉਹ ਤਿੰਨ ਤੇ ਨਹੀਂ
ਟਰਾਲਾ ਹੀ ਭੇਜ ਦੋ ਵੱਡਾ ਜੀ। ਮੈਂ ਮੈਂ ਤਾਂ ਸਵੇਰ ਦਾ ਲੱਗ ਮੈਂ ਤਾਂ ਪੂਰੇ ਪੰਜਾਬ।
ਨਹੀਂ ਨਹੀਂ
ਚਲੋ ਐਂ ਕਰਦੇ ਆ, ਐਂ ਕਰਦੇ ਆ,
ਬਾਦਲ ਸਾਹਿਬ ਜੀ, ਆ ਗੁਰਨਾਮ ਸਿੰਘ ਆ ਸਾਡਾ ਇੱਥੇ ਮੇਨ, ਜਿਹਦੀਆਂ ਦੋ ਜੇਸੀਬੀਆਂ ਚੱਲ ਰਹੀਆਂ ਤੇ ਇਹਦੀਆਂ ਤਿੰਨ ਚਾਰ ਟਰੈਕਟਰ ਚੱਲ ਰਹੇ ਆ, ਤੇ ਇੱਕ ਹਫ਼ਤੇ ਤੋਂ ਇਹਨੇ ਤਿੰਨ ਚਾਰ ਹਜ਼ਾਰ ਲੀਟਰ ਤੇ ਆਪਦੇ ਕੋਲੋਂ ਹੀ ਫੂਕ ਦਿੱਤਾ।
ਚਲੋ
ਤੇ ਅਸੀਂ ਚਾਹੁੰਦੇ ਆ ਕਿ ਘੱਟੋ ਘੱਟ ਵੀ ਜਿੰਨਾ ਵੀ ਇੱਥੇ ਤੇਲ ਦਾ ਖਰਚਾ ਨਿਕਲਿਆ ਉਹਨਾਂ ਥੋੜਾ।
ਚਲੋ ਐਂ ਕਰਦੇ ਆ, ਪੰਜ ਹਜ਼ਾਰ ਲੀਟਰ ਤਾਂ ਮੈਂ ਹੁਣ ਭੇਜ ਦਿੰਦਾ।
ਠੀਕ ਆ ਸਰ ਜੀ, ਬਹੁਤ ਮਿਹਰਬਾਨੀ।
ਗਾਰਡ ਸਾਹਿਬ ਬੈਠੇ ਆ, ਇਹਨਾਂ ਨੂੰ ਦੱਸ ਦਿਓ ਜੋ ਹੋਰ ਲੋੜ ਪਈ, ਕਿਉਂਕਿ ਹਾਂ ਜਦੋਂ ਪੈ ਗਈ ਮੈਨੂੰ ਦੱਸ ਦਿਓ।
ਠੀਕ ਆ ਸਰ ਜੀ, ਠੀਕ ਆ ਜੀ, ਪੈਣੀ ਹੈ ਜੀ। ਤੇ ਇੱਕ ਕੋਈ ਪੰਪ ਸੈੱਟ ਇੱਕ ਦੋ ਇਹਨਾਂ ਨੂੰ ਆ ਪਾਣੀ ਕੱਢਣ ਲਈ।
ਇੱਕ ਪੰਪ ਤੁਸੀਂ ਪੰਪ ਸੈੱਟ, ਇੱਕ ਅਸੀਂ ਨਾ ਕੋਈ ਚਾਰੇ ਦੀ ਲੋੜ ਹੈ ਇੱਥੇ ਚਾਰੇ ਦੀ ਲੋੜ ਹੈ ਜੀ।
ਹਾਂ, ਚਾਰੇ ਦੀ ਇਹ ਇਹ ਬੰਨ ਦੇ ਉੱਪਰ ਜਿੰਨੇ ਦਸ ਪਿੰਡ ਆ, ਇਹਨਾਂ ਨੂੰ ਚਾਰਾ ਫੀਡ ਦੀ।
ਹੈਂ, ਇੱਕ ਤਾਂ ਚਾਰਾ ਭੇਜ ਦਾਂਗੇ ਹੈਂ, ਉਹ ਮੈਂ ਤੁਹਾਨੂੰ ਹਰ ਪਿੰਡ ਮਗਰ ਇੱਕ ਟਰਾਲੀ ਭੇਜ ਦੂੰ।
ਹਾਂਜੀ ਹਾਂਜੀ, ਠੀਕ ਆ ਸਰ,
ਜਿੰਨੇ ਪਿੰਡ ਮੈਂ ਇਹਨਾਂ ਨੂੰ ਕੱਲ ਮੀਟਿੰਗ ਕਰ ਰਹੇ ਸੀ, ਪੂਰੇ ਪੰਜਾਬ 'ਚ ਕਿੰਨੇ ਪਿੰਡ ਹੈ ਜਿੱਥੇ ਆਹ ਨੁਕਸਾਨ ਹੋਇਆ, ਉੱਥੇ ਅਸੀਂ ਚਾਰਾ ਦਾ ਇੰਤਜ਼ਾਮ ਕਰ ਲਿਆ।
ਠੀਕ ਹੈ ਜੀ। ਹਾਂਜੀ ਹਾਂਜੀ,
ਅਸੀਂ ਤੁਹਾਨੂੰ ਟਰਾਲੀਆਂ ਤੇ ਟਰਾਲੀਆਂ ਤੇ ਭੇਜ ਦਾਂਗੇ, ਚਾਰਾ ਭੇਜ ਦਾਂਗੇ ਤੁਹਾਨੂੰ।
ਠੀਕ ਆ ਸਰ।
ਇੱਕ ਐਂ ਕਰੋ, ਇੱਕ ਆਹ ਆਹ ਤਾਂ ਲੈ ਯਾਰ, ਆਹ ਦੋ ਲੱਖ ਤਾਂ ਤੁਸੀਂ ਹੁਣੀ ਲੈ ਲਓ।
ਜਾਓ ਜੀ, ਧੰਨਵਾਦ ਜੀ। ਆ ਜਾਓ ਬਣ ਸਾਹਿਬ।
ਬੋਲੇ
ਆ ਲਓ, ਇਧਰੋਂ ਮੁੜ ਕੇ ਉਹ ਨਾਂ ਲਾ ਦਿੰਦੇ ਆ ਵੀ ਟਾਲੀ ਵਰਕਰ ਨੂੰ ਦੇਤੀ ਆਹ ਕਮੇਟੀ ਵਾਲੇ ਆ ਜੀ।
ਆ ਬਣਾ ਲਓ ਜੀ ਵੀਡੀਓ ਸਾਰੇ ਜਣੇ। ਆ ਦੋ ਲੱਖ ਰੁਪਇਆ ਬਾਦਲ ਸਾਹਿਬ ਵੱਲੋਂ, ਪੰਜ ਹਜ਼ਾਰ ਲੀਟਰ ਡੀਜ਼ਲ।
ਲਗਾਤਾਰ ਜੁੜੇ ਹੋਏ ਨੇ। ਹਾਂ, ਅਸੀਂ ਆਪਾਂ ਬੰਨ ਕਮੇਟੀ ਨੂੰ।
ਅਸੀਂ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਬਾਦਲ ਸਾਹਿਬ ਦਾ ਜਿਨ੍ਹਾਂ ਨੇ।
ਹੋਰ ਤੁਹਾਡੇ ਕੋਲੇ ਅਸੀਂ ਨਾ ਦੋ ਚਾਰ ਥੋੜੇ ਦਿਨਾਂ ਦੇ ਅੰਦਰ ਅੰਦਰ ਚਾਰਾ, ਜੇ ਕਣਕ ਦੀ ਲੋੜ ਹੈ, ਇੱਕ ਮੈਂ ਇੱਥੇ ਤੁਹਾਨੂੰ ਫੌਗਿੰਗ ਮਸ਼ੀਨ ਭੇਜੂੰਗਾ ਜਿਹੜੇ ਮੱਛਰ ਦੀ, ਹਰ ਪਿੰਡ ਦੀ ਤੁਹਾਡੇ ਮੱਛਰ ਦੀ ਅਸੀਂ ਆਪਣੇ ਮੁੰਡੇ ਲਾਵਾਂਗੇ ਯੂਥ ਕਾਲਜ ਵਾਲਾ ਤੁਹਾਡਾ ਸਾਰੇ।
ਬਾਈ ਫੋਨ ਥੱਲੇ ਕਿਤੇ ਠੀਕ ਆ, ਠੀਕ ਆ ਸਰ, ਬਹੁਤ ਮਿਹਰਬਾਨੀ। ਹਾਂਜੀ, ਠੀਕ ਆ ਜੀ,
ਨਾਲੇ ਅਸੀਂ ਹੋਰ ਵੀ ਦੱਸਾਂਗੇ, ਮੈਂ ਉੱਥੇ ਸਾਡੇ ਮਾਲਵਾ ਤੋਂ ਭੇਜੂੰਗਾ ਬੰਦੇ ਤੁਹਾਡੇ ਪਿੰਡਾਂ ਨੂੰ ਵੀ ਸਾਫ਼ ਕਰਨ ਵਾਸਤੇ ਨਾ, ਮਿੱਟੀ ਕੱਢਣ ਵਾਸਤੇ ਮੈਂ ਟਰੱਕ ਟਰਾਲੀ ਅਸੀਂ ਮੈਂ ਕੱਲ ਮੀਟਿੰਗ ਕਰ ਰਿਹਾ, ਤਕਰੀਬਨ ਅਸੀਂ ਅੱਠ ਦਸ ਹਜ਼ਾਰ ਟਰੈਕਟਰਾਂ ਦਾ ਇੰਤਜ਼ਾਮ ਕਰ ਲਿਆ ਤੇ ਉਹ ਆਪਾਂ ਕੀ ਨਾ ਇੱਕ ਪਾਸੇ ਹਲਕਾ ਵੰਡ ਦਾਂਗੇ, ਆਹ ਪੰਜ ਪਿੰਡ ਇਸ ਹਲਕੇ ਨੂੰ, ਇਸ ਪੰਜ ਪਿੰਡਾਂ ਦੀ ਤੁਹਾਡੀ ਕਰਾਂਗੇ।
ਠੀਕ ਆ ਸਰ, ਠੀਕ ਠੀਕ ਹੈ ਜੀ। ਹਾਂ ਹਾਂ, ਨਹੀਂ, ਹਾਂ, ਸਿੱਧੀ ਲੰਘ ਗਈ, ਲੰਘ ਗਈ, ਲੰਘ ਗਈ, ਲੰਘ ਜਾਣੀ ਮਰ ਗਈ ਯਾਰ।
ਪੰਜਾਬ ਦੇ ਬੱਚੇ ਆ ਜੀ, ਪੰਜਾਬ ਨਾਲ ਖੜੇ ਆ। ਮੈਂ ਪਿਛਲੇ ਪੰਜ ਦਿਨ ਪਹਿਲਾਂ, ਠੀਕ ਆ, ਮੈਂ ਆਇਆ ਸੀ ਤੇ ਮੇਰੇ ਤੋਂ ਨਹੀਂ ਰਿਹਾ ਗਿਆ, ਪੰਜਾਬ ਦਾ ਦੁੱਖ ਵੇਖਿਆ, ਠੀਕ ਆ। ਮੈਂ ਪਹਿਲਾਂ ਵੀ ਕਿਹਾ ਸੀ ਉਦਣ ਵੀ ਮਾਝਾ ਸਾਡੇ ਸਾਡੀ ਮਾਰਸ਼ਲ ਮਾਰਸ਼ਲ ਕੌਮ ਆ, ਪਹਿਲੀ ਗੱਲ ਸਾਡੀ, ਠੀਕ ਆ। ਤੇ ਮਾਝਾ ਮਾਝੇ ਨੇ ਹਮੇਸ਼ਾ ਸੰਤਾਪ ਹੰਢਾਇਆ, ਠੀਕ ਆ। ਸੰਤਾਲੀ ਲਾ ਲਓ, ਪਹਿਲਾਂ ਅਠਾਸੀ ਵਾਲਾ ਲਾ ਲਓ, ਪਰ ਹੁਣ ਮਾਝੇ ਵਾਲੀ ਇਕੱਲੀ ਗੇਮ ਨਹੀਂ ਰਹਿ ਗਈ। ਹੁਣ ਮੈਨੂੰ ਫੋਨ ਆਇਆ ਸੀ ਮੱਕੜ ਸਾਹਿਬ ਆਪਣੇ ਫਾਜ਼ਿਲਕਾ, ਸਾਡੇ ਉਧਰ ਹਰਿਆਣੇ ਵਾਲੇ ਪਾਸੇ ਫਿਰੋਜ਼ਪੁਰ, ਘੱਗਰ ਉੱਥੋਂ ਵੀ ਟੁੱਟ ਗਈ। ਸੋ ਆਹ ਟਾਈਮ ਆ, ਅਸੀਂ ਪੰਜਾਬ ਦੇ ਬੱਚੇ ਆ, ਪੰਜਾਬ ਦੇ ਨਾਲ ਖੜਾਂਗੇ। ਮੇਰੇ ਮਾਧਿਅਮ ਰਾਹੀਂ ਮੇਰੇ ਹੋਰ ਜਿੰਨੇ ਵੀ ਬਿਜ਼ਨਸਮੈਨ ਭਰਾ, ਕਿਉਂਕਿ ਭਰਾ ਵੀ ਬਿਜ਼ਨਸਮੈਨ ਆ, ਬਿਲਡਰ ਆ, ਠੀਕ ਹੈ, ਮੇਰੇ ਨਾਲ ਖੜਾ। ਹੋਰ ਵੀ ਮੇਰੇ ਜਿੰਨੇ ਬਿਜ਼ਨਸਮੈਨ ਭਰਾ ਆ, ਮੈਨੂੰ ਫੋਨ ਨਾ ਕਰਨਾ ਪਵੇ ਕਿਸੇ ਨੂੰ, ਆਪੇ ਰਲ ਕੇ, ਠੀਕ ਆ, ਆਪਾਂ ਪੰਜਾਬ ਨਾਲ ਖੜੀਏ। ਇਹ ਸਮਾਂ ਪੰਜਾਬ ਨਾਲ ਖੜਨ ਦਾ, ਠੀਕ ਆ। ਜਿੰਨਿਆਂ ਤੋਂ ਟਰੈਕਟਰ ਦਿੱਤੇ ਜਾਂਦੇ ਆ ਦਓ, ਜਿੰਨਿਆਂ ਤੋਂ ਕੋਈ ਫੰਡ ਭੇਜੇ ਜਾਂਦੇ ਆ ਭੇਜੋ, ਆਪਾਂ ਪੰਜਾਬ ਦੀ ਮਦਦ ਕਰੀਏ। ਬਾਅਦ 'ਚ ਭਾਵੇਂ ਮੇਰਾ ਮੇਰੇ ਖਾੜੇ ਖੂੜੇ ਜਦੋਂ ਆ ਪਾਣੀ ਥੱਲੇ ਹੋ ਗਿਆ, ਮੇਰੇ ਫ੍ਰੀ ਖਾੜੇ ਲਵਾ ਲਿਓ, ਠੀਕ ਆ। ਬਿਜ਼ਨਸਮੈਨ ਆਹੀ ਰਿਕਵਰੀ ਆ, ਮੈਂ ਆਹੀ ਰਿਕਵਰੀ ਕਰ ਸਕਦਾ ਵੀ ਹੁਣ ਅੱਗੇ ਮੈਂ ਫਿਲਮਾਂ ਚ ਆਉਣਾ, ਮੇਰੇ ਤੋਂ ਮੇਰੇ ਤੋਂ ਫਿਲਮ,
ਬੋਲੇ ਸੋ ਨਿਹਾਲ।
ਠੀਕ ਆ, ਠੀਕ ਆ, ਮੈਂ ਤਿੰਨ ਚਾਰ ਕਰੋੜ ਰੁਪਈਆ ਫਿਲਮ ਦਾ ਮੰਗਦਾ, ਮੇਰੀ ਉਹ ਉਹ ਵੀ ਮੇਰੇ ਤੋਂ ਫ੍ਰੀ ਦੀ ਫਿਲਮ ਕਰਾ ਲਓ। ਪਾ ਇੱਕ ਵਾਰੀ ਉਹ ਜਿਹੜੇ ਮੈਨੂੰ ਪੈਸੇ ਦੇਣੇ ਆ, ਉਹ ਪੈਸੇ ਆਪਾਂ ਪੰਜਾਬ ਦੇ ਨਾਲ ਖੜੀਏ। ਪੰਜਾਬ ਮੈਨੂੰ ਕਿਸੇ ਵੀ ਮੇਰੇ ਮੈਂ ਆ ਮੈਸੇਜ ਆਪਦੇ ਯਾਰਾਂ ਦੋਸਤਾਂ ਨੂੰ ਲਾਉਣ ਲੱਗਿਆ, ਮੈਂ ਕਿਸੇ ਨੂੰ ਹੁਣ ਫੋਨ ਨਹੀਂ ਕਰਨਾ, ਇਹ ਕੈਮਰਿਆਂ ਰਾਹੀਂ ਸਾਰੇ ਮੈਨੂੰ ਵੇਖ ਰਹੇ ਆ, ਠੀਕ ਆ। ਆਪਾਂ ਵਾਅਦੇ ਘਾਟੇ ਬਾਅਦ 'ਚ ਪੂਰੇ ਕਰ ਲਾਂਗੇ। ਅੱਜ ਜਿੰਨਾ ਪੈਸਾ ਭੇਜਿਆ ਜਾਂਦਾ, ਜਿੰਨਾ ਰਾਸ਼ਨ ਭੇਜਿਆ ਜਾਂਦਾ, ਠੀਕ ਆ, ਆਪਾਂ ਐਨ ਜੀ ਓ ਆ ਭਾਜੀ ਹੁਣੀ, ਠੀਕ ਆ, ਗਲੋਬਲ ਸਿੱਖ ਵਾਲੇ, ਇਹਨਾਂ ਨੂੰ ਭੇਜੋ, ਇਹਨਾਂ ਨਾਲ ਡਾਇਰੈਕਟਰ, ਠੀਕ ਆ, ਆਪਾਂ ਪੰਜਾਬ ਦੇ ਨਾਲ ਖੜੀਏ ਬਸ, ਬਹੁਤਾ ਕੁਛ।
ਕਿੰਨੇ ਟਰੈਕਟਰ ਦੇ ਰਹੇ ਤੁਸੀਂ?
ਭਾਜੀ ਆਪਾਂ ਸ- ਦੇਖੋ, ਆਪਾਂ ਸੌ ਟਰੈਕਟਰ ਦੀ ਸੌ ਟਰੈਕਟਰ ਦਾ ਜਕਾਰਾ ਬੁਲਾਇਆ ਸੀ ਵੀ ਮੈਂ ਪੰਜ ਕਰੋੜ ਰੁਪਈਆ ਆਪ ਦਊਂਗਾ। ਸੌ ਟਰੈਕਟਰ ਮੇਰੇ ਜਿੰਨੇ ਮੇਰੇ ਯਾਰ ਦੋਸਤ ਨੇ, ਬਿਜ਼ਨਸਮੈਨ ਨੇ, ਠੀਕ ਆ, ਵਿਦੇਸ਼ਾਂ 'ਚ ਬੈਠੇ ਨੇ, ਠੀਕ ਆ, ਸਾਰਿਆਂ ਨੂੰ ਸਾਰਿਆਂ ਤੋਂ ਮੈਂ ਸੇਵਾ ਲਵਾਂਗਾ ਵੀ ਆਪਾਂ ਆਪਦੇ ਪੰਜਾਬ ਨੂੰ ਸੌ ਟਰੈਕਟਰ ਦਈਏ, ਠੀਕ ਆ। ਉਹਦੇ ਵਿੱਚ ਮੈਂ ਦਸ ਟਰੈਕਟਰ ਪਹਿਲੇ ਲੈ ਕੇ ਆ ਗਿਆ, ਦੂਜੇ ਟਰੈਕਟਰ ਮੇਰੇ ਦਸ ਮੇਰੇ ਭਰਾਵਾਂ ਨੇ ਸੇਵਾ ਵੀ ਭੇਜਤੀ, ਜਿਨ੍ਹਾਂ ਦੇ ਵਿੱਚ ਆਪਣਾ ਗੁਲਸ਼ਨ ਗੁਲਸ਼ਨ, ਸਨੀ ਮੱਕੜ, ਪਿੰਕੀ ਧਾਲੀਵਾਲ ਭਾਜੀ ਤੇ ਜਸ਼ਨ ਬਾਈ, ਠੀਕ ਆ, ਇਹਨਾਂ ਨੇ ਪੇਮੈਂਟਾਂ ਵੀ ਭੇਜਤੀਆਂ ਵੀ ਅਗਲਾ ਅ- ਅਗਲਾ ਸਾਡਾ ਅ, ਕੀ ਕਹਿੰਦੇ ਹੁੰਦੇ ਆ, ਲੋਟ, ਅਗਲਾ ਲੋਟ ਰੈਡੀ ਆ ਪ੍ਰੀਤ ਟਰੈਕਟਰ ਤੋਂ।
ਅਗਲੇ ਹਫਤੇ ਅਗਲੇ ਹਫਤੇ ਯਾਰ ਗੁਲਸ਼ਨ, ਸਨੀ, ਜਸ਼ਨ, ਜਸ਼ਨ। ਸਾਡੇ ਵੱਲੋਂ।
ਤੇ ਪ੍ਰੀਤ ਵਾਲਿਆਂ ਨਾਲ ਮੇਰਾ ਵਧੀਆ ਪਿਆਰ ਆ। ਕੋਈ ਹੋਰ ਕੰਪਨੀ ਦਾ ਵੀ ਟਰੈਕਟਰ ਜਿਵੇਂ ਕਹਿੰਦੇ ਸੀ ਵੀ
ਨਹੀਂ ਨਹੀਂ, ਸਾਨੂੰ ਟਰੈਕਟਰ ਚਾਹੀਦਾ, ਤੁਸੀਂ ਭਾਵੇਂ ਪ੍ਰੀਤ ਤੋਂ ਹੀ ਲੈ ਦਿਓ ਬਾਈ।
ਬਸ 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 ਬਸ।
ਬਟ I think ਉਹੀ ਸਾਡਾ ਪੰਜਾਬ ਹੈ ਜਿਹੜਾ ਅਹ, ਸਾਨੂੰ ਯਾਦ ਦਿਲਾਉਂਦਾ ਹੈ ਕਿ ਜਦੋਂ ਵੀ ਮੁਸ਼ਕਿਲ ਆਈ ਹੈ ਦੁਨੀਆ ਦੇ ਵਿੱਚ, ਪੰਜਾਬ ਸਾਰਿਆਂ ਨਾਲੋਂ ਪਹਿਲਾਂ ਖੜਾ। ਬਟ ਸਾਡੇ ਤੇ ਮੈਨੂੰ ਲੱਗਦਾ ਕਿ ਬਹੁਤ ਵੱਡੀ ਰਿਸਪੌਂਸਿਬਿਲਿਟੀ ਹੈ ਕਿ ਇਹ ਪਰਿਵਾਰਾਂ ਨੂੰ ਵਾਪਸ ਖੜੇ ਕਰਨਾ ਹੈ। ਕਈ ਬੱਚੇ ਬਿਮਾਰ ਨੇ ਜਿਨ੍ਹਾਂ ਨੂੰ ਇਲਾਜ ਦੀ ਜ਼ਰੂਰਤ ਹੈ, ਕਈ ਫੈਮਿਲੀਜ਼ ਦੇ ਬਜ਼ੁਰਗ ਨੇ। ਸੋ I think ਇਹ ਸਾਰਿਆਂ ਨਾਲੋਂ ਵੱਡਾ ਚੈਲੰਜ ਰਹੂਗਾ ਕਿ ਕਿਸ ਤਰ੍ਹਾਂ ਉਹਨਾਂ ਨੂੰ ਜਲਦ ਤੋਂ ਜਲਦ ਉਹਨਾਂ ਦੇ ਇਲਾਜ ਤੇ ਧਿਆਨ ਦਿੱਤਾ ਜਾਏ ਤੇ ਵਾਪਸ ਉਹਨਾਂ ਦੀ ਜ਼ਿੰਦਗੀਆਂ ਨਾਰਮਲ ਲਿਆਂਦੀਆਂ ਜਾਣ। ਦੇਖੀਏ, ਮੈਂ ਇਹੀ ਕਹਿਣਾ ਚਾਹਾਂਗਾ, ਹਰ ਬੰਦਾ ਤਾਂ ਸ਼ਾਇਦ ਨਹੀਂ ਕਈ ਵਾਰ ਪਹੁੰਚ ਪਾਉਂਦਾ, ਲੇਕਿਨ ਅ, ਜ਼ਰੂਰ ਇੱਕ ਫੈਮਿਲੀ ਅਡਾਪਟ ਕਰੋ, ਚਾਹੇ ਇੱਕ ਇੱਕ ਫੈਮਿਲੀ ਵੀ ਅਡਾਪਟ ਕਰਨ ਲੱਗਾ। ਕੋਈ ਵੀ ਐਕਟਰ ਬਾਲੀਵੁੱਡ ਦਾ ਹੋਵੇ, ਪੰਜਾਬੀ ਹੋਵੇ ਜਾਂ ਕਿਸੇ ਵੀ ਇੰਡਸਟਰੀ ਦਾ ਹੋਵੇ, ਸਾਊਥ ਵਾਲਾ ਹੋਵੇ, ਇੱਕ ਇੱਕ ਘਰ ਵੀ ਅਡਾਪਟ ਕਰਨਾ ਸ਼ੁਰੂ ਕਰੋ, ਆਪਾਂ ਨੂੰ ਪੰਜਾਬ ਵਾਪਸ ਖੜਨ ਚ ਪੰਦਰਾਂ ਦਿਨ ਲੱਗਣਗੇ। ਮੈਨੂੰ ਬੜਾ ਗਰਵ ਮਹਿਸੂਸ ਹੁੰਦਾ। ਮੈਂ ਅੱਜ ਸਵੇਰੇ ਚਾਰ ਸਾਢੇ ਚਾਰ ਵਜੇ ਨਿਕਲਿਆ ਸੀ ਬੰਬੇ ਤੋਂ। ਮੈਂ ਜਦੋਂ ਬੰਬੇ ਇੱਥੇ ਪਹੁੰਚਿਆ ਤੇ ਮੈਂ ਦਿਲ 'ਚ ਤਾਂ ਹਮੇਸ਼ਾ ਬੜਾ ਲੱਗਦਾ ਕਿ ਪੰਜਾਬ ਸਾਡਾ ਔਖਾ ਹੈ, ਪਰ ਜਦੋਂ ਵੀ ਉਹਨਾਂ ਘਰਾਂ ਦੇ ਵਿੱਚ ਅਸੀਂ ਪਹੁੰਚਦੇ ਹਾਂ ਤੇ ਉਹਨਾਂ ਦੇ ਜਜ਼ਬੇ ਦੇਖ ਕੇ ਲੱਗਦਾ ਕਿ ਇਹੀ ਉਹੀ ਲੋਕ ਨੇ ਜਿਨ੍ਹਾਂ ਨੇ ਬਹੁਤ ਸਾਰੇ ਘਰ ਬਣਾਏ ਹੈ ਜਦੋਂ ਤਕਲੀਫਾਂ ਆਈਆਂ ਸੀ। ਹੁਣ ਸਾਡਾ ਫਰਜ਼ ਬਣਦਾ ਉਹਨਾਂ ਦੇ ਘਰ ਬਣਾਉਣ ਦਾ, ਔਰ ਉਹੀ ਘਰਾਂ ਬਣਾਉਣਾ ਹੈ, ਔਰ ਪੰਜਾਬੀਆਂ ਦਾ ਜਿਹੜਾ ਹੌਸਲਾ ਹੈ ਉਹੀ ਪੰਜਾਬ ਨੂੰ ਅੱਜ ਪੰਜਾਬ ਬਣਾਉਂਦਾ ਹੈ।
ਕਿ ਸੋਨੂੰ ਸੂਦ ਇੱਕ ਘਰ ਬਣਾਏਗਾ?
ਜ਼ਰੂਰ, ਇੱਕ ਕਿਉਂ, ਮੈंने ਮੈਂ ਤਾਂ ਬਾਈ ਜੀ ਤੋਂ ਇਹਨਾਂ ਤੋਂ ਲਿਸਟ ਮੰਗੀ ਹੈ। ਮੈਂ ਕਿਹਾ ਤੁਹਾਨੂੰ ਲਿਸਟ ਦਿਓ ਕਿਹੜੀ ਕਿਹੜੀ ਤਕਲੀਫਾਂ ਨੇ। ਕਈ ਐਵੇਂ ਦੀਆਂ ਮੈਡੀਸਿਨਸ ਨੇ ਜਿਹੜੀਆਂ ਇੱਥੇ ਪਹੁੰਚ ਤਾਂ ਜਾਂਦੀਆਂ ਪਰ ਉਹਨਾਂ ਦੀ ਲੋੜ ਨਹੀਂ ਹੁੰਦੀ, ਪਰ ਜਿਹੜੀ ਮੈਡੀਸਿਨਸ ਨਹੀਂ ਪਹੁੰਚ ਸਕਦੀਆਂ ਮੈਂ ਉਹਨਾਂ ਦੀ ਲਿਸਟ ਮੰਗਾਈ ਕਿ ਸਾਨੂੰ ਦਿਓ, ਮੈਂ ਪਹੁੰਚਾਵਾਂਗਾ ਉੱਥੇ ਸਾਰੀ।